ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਬਜ਼ੁਰਗਾਂ ਦੇ ਵੱਲੋਂ ਦੱਸੀਆਂ ਹੋਈਆਂ ਸਮਝਾਈਆਂ ਹੋਈਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿਨ੍ਹਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਸੁਖੀ ਹੋ ਸਕਦੇ ਹਾਂ ਜਿਨ੍ਹਾਂ ਨੂੰ ਅਪਣਾ ਕੇ ਸਾਡੇ ਘਰ ਦੇ ਖੁਸ਼ਹਾਲੀ ਸੁੱਖ ਸ਼ਾਂਤੀ ਬਰਕਤ ਬਣੀ ਰਹੇਗੀ ਤਾਂ ਫਿਰ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਸਾਸੰਗਾ ਜੀ ਕਹਿੰਦੇ ਕਿ ਪੈਸੇ ਦੀ ਸਮੱਸਿਆ ਹਰ ਘਰ ਦੇ ਵਿੱਚ ਹੈ ਕੋਈ ਵਿਰਲਾ ਹੀ ਹੋਣਾ ਹੈ ਜਿਹੜਾ ਪੈਸੇ ਤੋਂ ਪਰੇਸ਼ਾਨ ਨਾ ਹੋਵੇ ਜਿਹੜੇ ਕਹਿਣ ਕਿ ਵਾਹਿਗੁਰੂ ਜੀ ਦਾ ਦਿੱਤਾ ਸਭ ਕੁਝ ਹੈ ਅਸੀਂ ਬਹੁਤ ਸੌਖੇ ਹਾਂ ਨਹੀਂ ਸਾਸੰਗਤ ਜੀ ਬਹੁਤ ਭੈਣ ਭਰਾ ਹਮੇਸ਼ਾ ਗਿੱਲੇ ਸ਼ਿਕਵੇ ਹੀ ਸ਼ਿਕਾਇਤਾਂ ਹੀ ਕਰਦੇ ਰਹਿੰਦੇ ਹਨ ਰੋਂਦੇ ਰਹਿੰਦੇ ਹਨ ਜਿੰਨਾ ਮਰਜ਼ੀ ਕਰ ਲਓ ਪਰ ਘਰ ਦੇ ਵਿੱਚ ਪੂਰੀ ਨਹੀਂ ਪੈਂਦੀ ਖਾਸ ਕਰਕੇ ਪੈਸੇ ਦੀ ਕਮੀ ਕਰਕੇ ਅਕਸਰ ਦੁਖੀ ਪਰੇਸ਼ਾਨ ਰਹਿੰਦੇ ਹਾਂ ਪੈਸਾ ਘਰ ਦੇ ਵਿੱਚ ਆਉਂਦਾ ਤਾਂ ਬਹੁਤ ਹੈ ਪਰ ਆਇਆ ਹੋਇਆ ਪੈਸਾ ਟਿਕਦਾ ਨਹੀਂ ਜਾਂ ਫਿਰ ਭੈਣ ਭਰਾ ਕਹਿ ਦਿੰਦੇ ਹਨ ਕਿ ਘਰ ਦੇ ਵਿੱਚ ਪੈਸਾ ਆਉਂਦਾ ਹੀ ਨਹੀਂ ਹੈ ਪੈਸਾ ਕਮਾਉਣ ਦਾ ਕੋਈ ਰਾਹ ਨਹੀਂ ਲੱਭ ਰਿਹਾ ਤਾਂ ਉਹ ਸਾਰੇ ਹੀ ਅੱਜ ਦੀ ਵੀਡੀਓ ਨੂੰ ਜਰੂਰ ਸੁਣੋ ਕਿਉਂਕਿ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਬਜ਼ੁਰਗਾਂ ਦੇ ਦੁਆਰਾ ਦਸੀ ਗਈ ਐਸੀ ਜੁਗਤ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹਦੇ ਨਾਲ ਆਪਾਂ ਆਪਣੇ ਘਰ ਦੇ ਵਿੱਚ ਪੈਸਾ ਲਿਆ ਵੀ ਸਕਦੇ ਹਾਂ ਅਤੇ ਆਏ ਹੋਏ ਪੈਸੇ ਨੂੰ ਹੋਰ ਵਧਾ ਵੀ ਸਕਦੇ ਹਾਂ ਬਜ਼ੁਰਗ ਕਹਿੰਦੇ ਹਨ ਕਿ ਜਦੋਂ ਵੀ ਘਰ ਦੇ ਵਿੱਚ ਪੈਸਾ ਆਉਂਦਾ ਹੈ ਪੈਸਾ ਆਉਂਦਿਆਂ ਸਾਰ ਹੀ ਜੇਕਰ ਉਹਦੇ ਨਾਲ ਆਹ ਇੱਕ ਚੀਜ਼ ਰੱਖੀਏ ਤਾਂ ਫਿਰ ਘਰ ਦੇ ਵਿੱਚ ਬਰਕਤਾਂ ਹੀ ਬਰਕਤਾਂ ਰਹਿੰਦੀਆਂ ਹਨ ਕਦੇ ਵੀ ਪੈਸੇ ਦੇ ਵਿੱਚ ਕਮੀ ਨਹੀਂ ਆਉਂਦੀ ਉਹ ਕਿਹੜੀ ਚੀਜ਼ ਹੈ ਇਹ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ ਕਿਉਂਕਿ ਇਹ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਸਕਦੀ ਹੈ ਇਹ ਕਹਾਣੀ ਬਚਪਨ ਦੇ ਵਿੱਚ ਆਪਾਂ ਸਾਰਿਆਂ ਨੇ ਆਪਣੇ ਮਾਪੇ ਜਾਂ ਦਾਦਾ ਦਾਦੀ ਦੇ ਕੋਲੋਂ ਸੁਨੇ ਜ਼ਰੂਰ ਹੋਵੇਗੀ ਕਿਉਂਕਿ ਇਹ ਕਹਾਣੀ ਬਹੁਤ ਹੀ ਸੋਹਣੀ ਤੇ ਸਿੱਖਿਆਦਾਇਕ ਹੈ ਸਾਨੂੰ ਬਹੁਤ ਕੁਝ ਸਮਝਾਉਂਦੀ ਹੈ ਕਹਿੰਦੇ ਇੱਕ ਪਿੰਡ ਦੇ ਵਿੱਚ ਦੋ ਔਰਤਾਂ ਰਹਿਆ ਕਰਦੀਆਂ ਸਨ ਦੋਵੇਂ ਔਰਤਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਸੀ ਸਮਝ ਲਓ ਕਿ ਉਹ ਪੱਖੀਆਂ ਸਹੇਲੀਆਂ ਸੀ ਜਾਂ ਇੰਜ ਕਹਿ ਲਓ ਕਿ ਇੱਕ ਭੈਣਾ ਵਾਂਗ ਰਹਿੰਦੀਆਂ ਸਨ ਇੱਕ ਦੂਸਰੇ ਦੇ ਨਾਲ ਬਹੁਤ ਚੰਗਾ ਉਹਨਾਂ ਦਾ ਮਿਲਣ ਵਰਤਨ ਸੀ ਅਕਸਰ ਹੀ ਇੱਕ ਦੂਸਰੇ ਤੋਂ ਉਧਾਰ ਚੀਜ਼ ਲੈ ਕੇ ਵਰਤ ਵੀ ਲੈਂਦੀਆਂ ਸਨ ਪਰ ਕਹਿੰਦੇ ਇੱਕ ਵਾਰ ਉਹਨਾਂ ਦੇ ਵਿੱਚ ਬਹੁਤ ਲੜਾਈ ਝਗੜਾ ਹੋ ਗਿਆ ਕਲੇਸ਼ ਇੰਨਾ ਵੱਧ ਗਿਆ ਕਿ ਗੱਲ ਇੰਨੀ ਵੱਧ ਗਈ ਕਿ ਗੱਲ ਪੰਚਾਇਤ ਤੱਕ ਪਹੁੰਚ ਗਈ ਜਦੋਂ ਦੋ ਮਾ ਜਨਾਨੀਆਂ ਨੂੰ ਪੰਚਾਇਤ ਦੇ ਵਿੱਚ ਬੁਲਾਇਆ ਗਿਆ ਤਾਂ ਫੈਸਲਾ ਕਰਨ ਦੇ ਲਈ ਤਾਂ ਪਹਿਲਾਂ ਪੁੱਛਿਆ ਕਿ ਭਾਈ ਤੁਹਾਡੀ ਲੜਾਈ ਝਗੜੇ ਦਾ ਕਾਰਨ ਕੀ ਹੈ ਕਹਿੰਦੇ ਉਹਨਾਂ ਦੇ ਵਿੱਚੋਂ ਇੱਕ ਔਰਤ ਨੇ ਦੂਜੀ ਔਰਤ ਦੇ ਉੱਤੇ ਇਲਜ਼ਾਮ ਲਗਾਇਆ ਕਿ ਇਹਨੇ ਮੇਰੇ ਘਰ ਦੇ ਵਿੱਚ ਦੇਸੀ ਘੋੜਾ ਦਾ ਭਰਿਆ ਹੋਇਆ ਘੜਾ ਚੋਰੀ ਕਰ ਲਿਆ ਹੈ ਕਹਿੰਦੇ ਹੁਣ ਜਿਹਦੇ ਉੱਤੇ ਚੋਰੀ ਦਾ ਇਲਜ਼ਾਮ ਲੱਗਿਆ ਸੀ सरपंच साहब ने ओन्नू पुछया के भाई दसो ਤੁਹਾਡੇ ਤੇ ਜੋ ਇਲਜ਼ਾਮ ਲੱਗਾ ਹੈ ਉਹ ਸਹੀ ਹੈ ਜਾਂ ਗਲਤ ਹੈ ਤਾਂ ਉਹ ਕਹਿਣ ਲੱਗੀ सरपंच ਸਾਹਿਬ ਮੇਰੇ ਉੱਤੇ ਲੱਗਿਆ ਹੋਇਆ ਇਲਜ਼ਾਮ ਬਿਲਕੁਲ ਗਲਤ ਹੈ ਕਿਉਂਕਿ ਮੈਨੂੰ ਇਹਦੇ ਘਰ ਦੇ ਵਿੱਚ ਦੇਸੀ ਘੋ ਦਾ ਘੜਾ ਚੋਰੀ ਕਰਨ ਦੀ ਕੀ ਲੋੜ ਸੀ ਕਿਉਂਕਿ ਮੇਰੇ ਘਰ ਦੇ ਵਿੱਚ ਤਾਂ ਮੱਝ ਹੈ ਮੈਂ ਤਾਂ ਆਪਣੀ ਮੱਝ ਦੇ ਦੁੱਧ ਤੋਂ ਆਪ ਘਰ ਦੇ ਵਿੱਚ ਕਿਉਂ ਜੋੜਿਆ ਹੈ ਇਹ ਭਰਿਆ ਹੋਇਆ ਘੜਾ ਕਿਉਂ ਮੈਂ ਚੁਰਾਵਾਂਗੀ ਇਹ ਭੈਣ ਝੂਠ ਬੋਲਦੀ ਹੈ ਕਿਉਂਕਿ ਇਹਦੇ ਘਰ ਦੇ ਵਿੱਚ ਤਾਂ ਬੱਕਰੀ ਹੈ ਅਤੇ ਤੁਸੀਂ ਆਪ ਸਿਆਣੇ ਹੋ ਕਿ ਬੱਕਰੀ ਤੋਂ ਭਲਾ ਕਿੰਨਾ ਘਿਓ ਜੋੜਿਆ ਜਾ ਸਕਦਾ ਹੈ ਕਹਿੰਦੇ ਜਦੋਂ ਮੱਝ ਵਾਲੀ ਔਰਤ ਨੇ ਦਲੀਲ ਰੱਖੀ ਤਾਂ ਪੰਚਾਇਤ ਵੀ ਸੋਚਾਂ ਦੇ ਵਿੱਚ ਪੈ ਗਈ ਬਈ ਗੱਲ ਤਾਂ ਬਿਲਕੁਲ ਸੱਚ ਹੈ ਇੱਕ ਦੇ ਕੋਲ ਬੱਕਰੀ ਤੇ ਇੱਕ ਦੇ ਕੋਲ ਮੱਝ ਤੇ ਬੱਕਰੀ ਵਾਲੀ ਕਿਸ ਤਰ੍ਹਾਂ ਇੰਨਾ ਘਿਓ ਜੋੜ ਸਕਦੀ ਹੈ ਸੱਚਮੁੱਚ ਹੀ ਬੱਕਰੀ ਵਾਲੀ ਨੇ ਮੱਝ ਵਾਲੀ ਦਾ ਘਿਓ ਚੋਰੀ ਕੀਤਾ ਹੈ ਉਹਦੇ ਘਰ ਦੇ ਵਿੱਚ ਉਹਨੇ ਕਿਹਾ ਕਿ ਮੱਝ ਵਾਲੀ ਦੇ ਘਰ ਤਾਂ ਖੁੱਲਾ ਦੁੱਧ ਹੈ ਉਹ ਇਹਦੇ ਨਾਲੋਂ ਜ਼ਿਆਦਾ ਕਿਉਂ ਜੋੜ ਸਕਦੀ ਹੈ ਕਹਿੰਦੇ ਪੰਚਾਇਤ ਨੂੰ ਵੀ ਮੱਝ ਵਾਲੀ ਔਰਤ ਸੱਚੀ ਲੱਗਣ ਲੱਗੀ ਪਰ ਕਹਿੰਦੇ ਉਸ ਪਿੰਨੇ ਦਾ ਜਿਹੜਾ ਸਰਪੰਚ ਸੀ ਉਹ ਬੜਾ ਸੂਝਵਾਨ ਸੀ ਉਹਨਾਂ ਨੇ ਉਹ ਦੋ ਔਰਤਾਂ ਨੂੰ ਕਿਹਾ ਕਿ ਭਾਈ ਤੁਹਾਡਾ ਫੈਸਲਾ ਕੁਝ ਸਮੇਂ ਬਾਅਦ ਕਰਾਂਗੇ ਤੁਸੀਂ ਸਾਨੂੰ ਅੱਧੇ ਇੱਕ ਘੰਟੇ ਦਾ ਸਮਾਂ ਦਿਓ ਅਸੀਂ ਤੁਹਾਨੂੰ ਹੁਣੇ ਬੁਲਾ ਲਵਾਂਗੇ ਕਹਿੰਦੇ ਸਰਪੰਚ ਸਾਹਿਬ ਨੇ ਬੜੀ ਸੋਚ ਵਿਚਾਰ ਕੀਤੀ ਅਤੇ ਫਿਰ ਫੈਸਲਾ ਕੀਤਾ ਦੋਹਾਂ ਔਰਤਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਭੈਣੋ ਤੁਹਾਡਾ ਫੈਸਲਾ ਤੁਹਾਡੀ ਇੱਕ ਪ੍ਰੀਖਿਆ ਲੈ ਕੇ ਕੀਤਾ ਜਾਵੇਗਾ ਇਹ ਕਹਿ ਕੇ ਸਰਪੰਚ ਸਾਹਿਬ ਨੇ ਮੱਝ ਵਾਲੀ ਔਰਤ ਨੂੰ ਇੱਕ ਭਰੀ ਹੋਈ ਪਾਣੀ ਦੀ ਬਾਲਟੀ ਦੇ ਦਿੱਤੀ ਤੇ ਕਿਹਾ ਕਿ ਭੈਣੇ ਇਹਦੇ ਨਾਲ ਤੂੰ ਆਪਣੇ ਹੱਥ ਪੈਰ ਧੋ ਕੇ ਆਉਣੇ ਹਨ ਤੇ ਬਾਲਟੀ ਸਾਡੇ ਕੋਲ ਲੈ ਕੇ ਆਵੇਂ ਬੱਕਰੀ ਵਾਲੀ ਔਰਤ ਨੂੰ ਜੱਗ ਭਰ ਕੇ ਪਾਣੀ ਦਾ ਦੇ ਦਿੱਤਾ ਤੇ ਉਹਨੂੰ ਕਿਹਾ ਕਿ ਭੈਣੇ ਤੂੰ ਵੀ ਇਸ ਪਾਣੀ ਦੇ ਨਾਲ ਚੰਗੀ ਤਰ੍ਹਾਂ ਹੱਥ ਪੈਰ ਧੋ ਕੇ ਆਉਣੇ ਹਨ ਤੇ ਜੱਗ ਨਾਲ ਸਾਡੇ ਕੋਲ ਲੈ ਕੇ ਆਵੇਂ ਕਹਿੰਦੇ ਹੁਣ ਦੋਵੇਂ ਹੀ ਔਰਤਾਂ ਗਈਆਂ ਤੇ ਦੋਵਾਂ ਨੇ ਚੰਗੀ ਤਰ੍ਹਾਂ ਆਪਣੇ ਹੱਥ ਪੈਰ ਮੂੰਹ ਧੋਤਾ ਤੇ ਆਪਣੇ ਆਪਣੇ ਭਾਂਡੇ ਸਰਪੰਚ ਦੇ ਕੋਲ ਲੈ ਕੇ ਆ ਗਈਆਂ ਜਦੋਂ ਦੋਵਾਂ ਨੇ ਆਪੋ ਆਪਣੇ ਪੰਡੇ ਸਰਪੰਚ ਦੇ ਅੱਗੇ ਰੱਖੇ ਤਾਂ ਸਰਪੰਚ ਸਾਹਿਬ ਦੇ ਲਈ ਫੈਸਲਾ ਕਰਨਾ ਬਹੁਤ ਆਸਾਨ ਹੋ ਗਿਆ ਕਿਉਂਕਿ ਮੱਝ ਵਾਲੀ ਔਰਤ ਜਿੰਨੂੰ ਭਰੀ ਹੋਈ ਬਾਲਟੀ ਪਾਣੀ ਦੀ ਦਿੱਤੀ ਸੀ ਉਹਦੀ ਬਾਲਟੀ ਇੱਕਦਮ ਖਾਲੀ ਸੀ ਤੇ ਜਿਹੜੀ ਔਰਤ ਬੱਕਰੀ ਵਾਲੀ ਸੀ ਉਹਨੂੰ ਜੱਗ ਭਰ ਕੇ ਪਾਣੀ ਦਾ ਦਿੱਤਾ ਸੀ ਪਰ ਕਹਿੰਦੇ ਉਹਨੇ ਹੱਥ ਪੈਰ ਵੀ ਚੰਗੀ ਤਰ੍ਹਾਂ ਧੋਤਾ ਸੀ ਤੇ ਉਹ ਜੱਗ ਪਾਣੀ ਦਾ ਪੂਰਾ ਵਰਤਿਆ ਵੀ ਨਹੀਂ ਉਦੇ ਵਿੱਚ ਅੱਧਾ ਪਾਣੀ ਪਚਾ ਲਿਆ ਤਾਂ ਸਰਪੰਚ ਸਾਹਿਬ ਨੇ ਕਿਹਾ ਕਿ ਭਾਈ ਇਹ ਕਿਉਂ ਦਾ ਭਰਿਆ ਹੋਇਆ ਘੜਾ ਬੱਕਰੀ ਵਾਲੀ ਭੈਣ ਦਾ ਹੈ ਬੱਕਰੀ ਵਾਲੀ ਭੈਣ ਸੱਚ ਕਹਿ ਰਹੀ ਹੈ ਇਹ ਕਿਉਂ ਇਸ ਦਾ ਹੈ ਦੂਜੀ ਭੈਣ ਨੇ ਚੋਰੀ ਕੀਤੀ ਹੈ ਕਿਉਂਕਿ ਇਹ ਭੈਣ ਦੀ ਬੱਕਰੀ ਦੁੱਧ ਭਾਵੇਂ ਘਟ ਦਿੰਦੀ ਹੈ ਪਰ ਇਹ ਭੈਣ ਦੇ ਕੋਲ ਸਮਝਦਾਰੀ ਹੈ ਤੇ ਸੰਜਮ ਹੈ ਜੁਗਤ ਹੈ ਇਸ ਕਰਕੇ ਇਹਨੇ ਇਹ ਕਿਉਂ ਦਾ ਘੜਾ ਜੋੜਿਆ ਹੈ ਇਹ ਕਹਾਣੀ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਹੈ ਕਿ ਕੋਈ ਵੀ ਇਨਸਾਨ ਹੋਵੇ ਜੇਕਰ ਉਹ ਆਪਣੇ ਘਰ ਦੇ ਵਿੱਚ ਸਮਝਦਾਰੀ ਦੇ ਨਾਲ ਚੱਲਦਾ ਹੈ ਸੰਜਮ ਦੇ ਨਾਲ ਚੱਲਦਾ ਹੈ ਤਾਂ ਉਹ ਥੋੜੇ ਦੇ ਵਿੱਚ ਆਪਣਾ ਗੁਜ਼ਾਰਾ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਸਕਦਾ ਹੈ ਤਾਂ ਬਜ਼ੁਰਗਾਂ ਨੇ ਸਮਝਾਇਆ ਕਿ ਜਦੋਂ ਮਿਕਾਹ ਦੇ ਵਿੱਚ ਪੈਸਾ ਹੁੰਦਾ ਹੈ ਤਾਂ ਪੈਸੇ ਦੇ ਨਾਲ ਸਮਝਦਾਰੀ ਸੰਜਮ ਜ਼ਰੂਰ ਵਰਤੋ ਕਿਉਂਕਿ ਇਹ ਨਹੀਂ ਕਿ ਜੇਕਰ ਘਰ ਦੇ ਵਿੱਚ ਪੈਸਾ ਆਇਆ ਤਾਂ ਪੈਸਾ ਆਉਂਦਾ ਦੇਖ ਕੇ ਖੁੱਲਾ ਹੀ ਵਰਤਣਾ ਸ਼ੁਰੂ ਕਰ ਦਿੱਤਾ ਇਸ ਤਰ੍ਹਾਂ ਨਹੀਂ ਕਰਨਾ ਸਿਆਣੇ ਅਕਸਰ ਕਹਿੰਦੇ ਹਨ ਕਿ ਪੈਸੇ ਦੇ ਨਾਲ ਪੈਸਾ ਜੁੜਦਾ ਹੈ ਉਹ ਕਿਉਂ ਕਹਿੰਦੇ ਹਨ ਕਿਉਂਕਿ ਪੈਸਾ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ ਪੈਸੇ ਤੋਂ ਬਿਨਾ ਬੰਦਾ ਅੱਧਾ ਹੋ ਜਾਂਦਾ ਹੈ ਭਾਵੇਂ ਜੇਕਰ ਘਰ ਦੇ ਵਿੱਚ ਪੈਸਾ ਨਹੀਂ ਹੈ ਤਾਂ ਕਈ ਵਾਰ ਸਮਝ ਹੀ ਨਹੀਂ ਆਉਂਦੀ ਕੀ ਕਰੀਏ ਪਰ ਜੇਕਰ ਸਾਡੇ ਕੋਲ ਪੈਸਾ ਹੈ ਤਾਂ ਪੈਸੇ ਦਾ ਹੌਸਲਾ ਵੀ ਬਹੁਤ ਵੱਡਾ ਹੁੰਦਾ ਹੈ ਮੇਰੇ ਕੋਲ ਕੁਝ ਕ ਪੈਸੇ ਹੈ ਜੇ ਕੋਈ ਔਖਾ ਵੇਲਾ ਮੇਰੇ ਉੱਤੇ ਆਇਆ ਤਾਂ ਮੈਂ ਔਖੇ ਵੇਲੇ ਦੇ ਵਿੱਚ ਇਹ ਪੈਸਾ ਵਰਤ ਲਵਾਂਗਾ ਪੈਸੇ ਦਾ ਬਹੁਤ ਵੱਡਾ ਸਹਾਰਾ ਹੁੰਦਾ ਹੈ ਇਹ ਬੰਦੇ ਨੂੰ ਕਿਉਂਕਿ ਅੱਜ ਕੱਲ ਲੋਕ ਔਖੇ ਸਮੇਂ ਦੇ ਵਿੱਚ ਕੋਈ ਵੀ ਬਾਣ ਨਹੀਂ ਫੜਦਾ ਤਾਂ ਇਸ ਕਰਕੇ ਬਜ਼ੁਰਗ ਕਹਿ ਦਿੰਦੇ ਹਨ ਕਿ ਪਾਈ ਪੈਸੇ ਨੂੰ ਵੇਖ ਕੇ ਸਾਰਾ ਨਵੇਂ ਵਰਤ ਲੈਣਾ ਚਾਹੀਦਾ। ਕੁਝ ਇੱਕ ਪੈਸਾ ਬਚਾ ਕੇ ਰੱਖੀਏ ਤਾਂ ਜੋ ਸਾਡੇ ਮਨ ਦੇ ਉੱਤੇ ਬੋਝ ਨਾ ਪਵੇ। ਕਿਉਂਕਿ ਜੇਕਰ ਘਰ ਦੇ ਵਿੱਚ ਪੈਸਾ ਨਾ ਹੋਵੇ ਤਾਂ ਸਾਡੀਆਂ ਚਿੰਤਾਵਾਂ, ਪਰੇਸ਼ਾਨੀਆਂ ਹੋਰ ਵੱਧ ਜਾਂਦੀਆਂ ਹਨ। ਘਰ ਵਿੱਚ ਪੈਸਾ ਨਹੀਂ ਹੈ ਤਾਂ ਹੁਣ ਮੈਂ ਆਪਣੇ ਘਰ ਦੀਆਂ ਲੋੜਾਂ ਜ਼ਰੂਰਤਾਂ ਕਿੰਜ ਪੂਰੀਆਂ ਕਰਾਂਗਾ? ਜਦੋਂ ਸਿਰ ਦੇ ਉੱਤੇ ਚਿੰਤਾਵਾਂ, ਪਰੇਸ਼ਾਨੀਆਂ ਵਾਧਦੀਆਂ ਹਨ। ਤਾਂ ਫਿਰ ਉਹ ਵਰਤਮਾਨ ਦੇ ਵਿੱਚ ਜੋ ਕੰਮ ਆ ਰਿਹਾ ਹੁੰਦਾ ਹੈ ਉਹਦੇ ਵਿੱਚ ਉਹਦਾ ਧਿਆਨ ਨਹੀਂ ਲੱਗਦਾ ਪੈਸੇ ਦੇ ਬੋਝ ਕਰਕੇ ਪੈਸਾ ਸਹੀ ਤਰੀਕੇ ਦੇ ਨਾਲ ਕਮਾ ਵੀ ਨਹੀਂ ਸਕਦਾ ਆਪਣੇ ਕੰਮਾਂ ਕਰਾਣ ਨੂੰ ਸਹੀ ਤਰੀਕੇ ਦੇ ਨਾਲ ਕਰ ਵੀ ਨਹੀਂ ਪਾਉਂਦਾ ਇਸ ਕਰਕੇ ਜੇਕਰ ਸਾਡੇ ਕੋਲ ਥੋੜਾ ਬਹੁਤ ਪੈਸਾ ਹੈ ਤਾਂ ਪੈਸੇ ਦਾ ਹੌਸਲਾ ਹੁੰਦਾ ਹੈ ਸਹਾਰਾ ਹੁੰਦਾ ਹੈ ਬੰਦਾ ਬੇਫਿਕਰ ਹੋ ਕੇ ਆਪਣੇ ਕੰਮ ਕਰਨ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦਾ ਹੈ ਇਸੇ ਕਰਕੇ ਬਜ਼ੁਰਗ ਕਹਿੰਦੇ ਹਨ ਕਿ ਪੈਸੇ ਨੂੰ ਪੈਸਾ ਖਿੱਚਦਾ ਹੈ ਜੇ ਘਰ ਦੇ ਵਿੱਚ ਪਹਿਲਾਂ ਹੀ ਪੈਸਾ ਹੋਵੇ ਤਾਂ ਸੇ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਨਾਲ ਕਰ ਪਾਉਂਦੇ ਹਾਂ ਇਸ ਲਈ ਜਦੋਂ ਆਪਣੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਤਾਂ ਪੈਸੇ ਆਉਂਦੇ ਨੂੰ ਦੇਖ ਕੇ ਨਾਲ ਦੀ ਨਾਲ ਵਰਤਣਾ ਨਹੀਂ ਚਾਹੀਦਾ ਸਮਝਦਾਰੀ ਦੇ ਨਾਲ ਸੰਜਮ ਦੇ ਨਾਲ ਵਰਤਣਾ ਚਾਹੀਦਾ ਹੈ ਇਹ ਨਹੀਂ ਕਿ ਵੇਖੋ ਵੇਖੀ ਕਿਸੇ ਦੀ ਰੇਸ ਦੇ ਨਾਲ ਕਿਸ ਨੇ ਮਹਿੰਗੇ ਕੱਪੜੇ ਪਾਏ ਹਨ ਮਹਿੰਗੀਆਂ ਚੀਜ਼ਾਂ ਖਰੀਦੀਆਂ ਮਹਿੰਗੀਆਂ ਚੀਜ਼ਾਂ ਕਰ ਲੈਂਦੀਆਂ ਤਾਂ ਆਪਾਂ ਵੀ ਉਹਨਾਂ ਦੀ ਰੀਸ ਤੇ ਨਾਲ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ ਆਪਣੀ ਆਮਦਨ ਦੇ ਕੇ ਖਰਚਾ ਕਰਨਾ ਚਾਹੀਦਾ ਹੈ ਸਭ ਤੋਂ ਪਹਿਲਾਂ ਵਾਈਕਰੋ ਸਭ ਤੋਂ ਪਹਿਲਾਂ ਸਾਡੇ ਘਰ ਦੀਆਂ ਲੋੜਾਂ ਜ਼ਰੂਰਤਾਂ ਉਹਨਾਂ ਨੂੰ ਪੂਰਿਆ ਕਰੋ ਉਹ ਪਹਿਲਾਂ ਲਿਸਟ ਤਿਆਰ ਕਰੋ ਜਿਹੜਾ ਸਮਾਨ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਚਾਹੀਦਾ ਹੈ ਘਰ ਦੀ ਰਸੋਈ ਤੋਂ ਸ਼ੁਰੂਆਤ ਕਰਨੀ ਹੈ ਕਿਉਂਕਿ ਸਭ ਤੋਂ ਜ਼ਰੂਰੀ ਹੈ ਘਰ ਦੇ ਵਿੱਚ ਅੰਨ ਪਾਣੀ ਰਾਸ਼ਨ ਦਾ ਹੋਣਾ ਪਹਿਲਾਂ ਆਪਣੀ ਘਰ ਦੀ ਰਸੋਈ ਦਾ ਸਮਾਨ ਪੂਰਾ ਕਰ ਲਿਆ ਜਾਵੇ ਰਸੋਈ ਦੇ ਵਿੱਚ ਰੱਖਣਾ ਵੀ ਹੈ ਤੇ ਉਹ ਮਹੀਨੇ ਪਰ ਵਰਤਣਾ ਹੈ ਕਿਉਂਕਿ ਜਦੋਂ ਆਪਾਂ ਮਹੀਨੇ ਪਾ ਦਾ ਰਾਸ਼ਨ ਪਾਣੀ ਲੈ ਕੇ ਆਉਂਦੇ ਹਾਂ ਤਾਂ ਉਹਦੇ ਵਿੱਚ ਬਰਕਤ ਰਹਿੰਦੀ ਹੈ ਪਰ ਜਦੋਂ ਆਪਾਂ ਥੋੜਾ ਥੋੜਾ ਲੈ ਕੇ ਆਉਂਦੇ ਹਾਂ ਤਾਂ ਉਹ ਸਾਨੂੰ ਮਹਿੰਗਾ ਪੈ ਜਾਂਦਾ ਹੈ ਅਤੇ ਬਰਕਤ ਵੀ ਨਹੀਂ ਰਹਿੰਦੀ ਐਸ ਲਈ ਜਦੋਂ ਹੀ ਮਹੀਨੇ ਦੀ ਸੈਲਰੀ ਤਨਖਾਹ ਤੁਹਾਡੇ ਘਰ ਵਿੱਚ ਆਉਂਦੀ ਹੈ ਸਭ ਤੋਂ ਪਹਿਲਾਂ ਜ਼ਰੂਰੀ ਕੰਮ ਹੈ ਆਪਾਂ ਆਪਣੇ ਘਰ ਦਾ ਰਾਸ਼ਨ ਪਾਣੀ ਆਪਣੇ ਘਰ ਦੇ ਵਿੱਚ ਲੈ ਕੇ ਆਈਏ ਫਿਰ ਉਸ ਤੋਂ ਬਾਅਦ ਜੇਕਰ ਕਿਸੇ ਨੂੰ ਜ਼ਰੂਰੀ ਕੱਪੜੇ ਚਾਹੀਦੇ ਹਨ ਤਾਂ ਉਹ ਲੈ ਕੇ ਦਈਏ ਭਾਵੇਂ ਜ਼ਰੂਰੀ ਸਮਾਨ ਸਾਨੂੰ ਪਤਾ ਹੈ ਕਿ ਇਹ ਸਮਾਨ ਤੋਂ ਬਿਨਾਂ ਨਹੀਂ ਸਰਦਾ ਉਹੀ ਸਮਾਨ ਲੈ ਕੇ ਆਈਏ ਫਿਰ ਉਸ ਤੋਂ ਬਾਅਦ ਦੇਖੀਏ ਕਿ ਸਾਡੇ ਕੋਲ ਕਿੰਨਾ ਕੁ ਪੈਸਾ ਬਚ ਗਿਆ ਹੈ ਉਹ ਬਚੇ ਹੋਏ ਪੈਸੇ ਨਵੇਂ ਆਪਣੇ ਸ਼ੌਂਕ ਅਤੇ ਫालतू ਖਰਚੇ ਤੇ ਨਹੀਂ ਵਰਤਣਾ। ਉਹ ਬਚੇ ਹੋਏ ਪੈਸੇ ਦੇ ਵਿੱਚੋਂ ਕੁਝ ਪੈਸੇ ਅਲੱਗ ਸਾਈਡ ਤੇ ਕੱਢ ਕੇ ਰੱਖ ਲੈਣੇ ਹਨ। ਇਹ ਡਿਊਟੀ ਖਾਸ ਕਰਕੇ ਪੈਣਾ ਬੀਬੀਆਂ ਦੀ ਹੋਣੀ ਚਾਹੀਦੀ ਹੈ ਕਿਉਂਕਿ ਬੀਬੀਆਂ ਨੂੰ ਪਤਾ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਿੱਥੇ-ਕਿੱਥੇ ਪੈਸਾ ਚਾਹੀਦਾ ਹੈ। ਕਈ ਵਾਰ ਅਚਾਨਕ ਕੋਈ ਪ੍ਰੋਗਰਾਮ ਸਾਡੇ ਘਰ ਦੇ ਵਿੱਚ ਆ ਸਕਦਾ ਹੈ, ਕੋਈ ਵਿਆਹ, ਸ਼ਾਦੀ, ਕਿਸੇ ਦੀ ਪਾਰਟੀ ਉੱਤੇ ਜਾਣਾ। ਪੈਸਾ ਕਹਤਾ ਹੈ ਜਾਂ ਘਰ ਦਾ ਕੋਈ ਵੀ ਅਚਾਨਕ ਬਿਮਾਰ ਪੈ ਜਾਵੇ ਜਾਂ ਕੋਈ ਅਚਾਨਕ ਮੁਸੀਬਤ ਪੈ ਜਾਵੇ ਤਾਂ ਉਥੇ ਸਭ ਤੋਂ ਪਹਿਲੀ ਲੋੜ ਤਾਂ ਪੈਸੇ ਦੀ ਪੈਂਦੀ ਹੈ ਜੇਕਰ ਆਪਾਂ ਪੈਸਾ ਜੋੜਦੇ ਰਵਾਂਗੇ ਤਾਂ ਉਹ ਔਖੇ ਵੇਲੇ ਕੰਮ ਆਵੇਗਾ ਪੈਸੇ ਦਾ ਲਾਲਚ ਨਹੀਂ ਕਰਨਾ ਪਰ ਥੋੜਾ ਬਹੁਤ ਸਾਨੂੰ ਪੈਸਾ ਜਮ੍ਹਾਂ ਕਰਕੇ ਰੱਖਣਾ ਚਾਹੀਦਾ ਹੈ ਫਿਰ ਸਾਨੂੰ ਔਖੇ ਵੇਲੇ ਕਿਸੇ ਦੇ ਅੱਗੇ ਹੱਥ ਨਹੀਂ ਅੜਨਾ ਪੈਂਦਾ ਪੈਸੇ ਦੀ ਸਮਝਦਾਰੀ ਦੇ ਨਾਲ ਵਰਤਣਾ ਬਹੁਤ ਜ਼ਰੂਰੀ ਹੈ ਸੰਜਮ ਨਾਲ ਵਰਤਣਾ ਚਾਹੀਦਾ ਹੈ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਉਂਦੀ ਤਾਂ ਬਸ ਪੈਸੇ ਦੇ ਨਾਲ ਰੱਖਣ ਵਾਲੀ ਚੀਜ਼ ਸਮਝਦਾਰੀ ਅਤੇ ਸੰਜਮ ਚਾਹੀਦੀ ਹੈ ਕਿਉਂਕਿ ਕਈ ਵਾਰ ਬੰਦਾ ਪੈਸੇ ਨੂੰ ਦੇਖ ਕੇ ਆਪਣੇ ਰੰਗ ਬਦਲ ਲੈਂਦਾ ਹੈ ਕੁਝ ਪੈਨਪਰਾ ਪੈਸਾ ਆਉਂਦੇ ਨੂੰ ਦੇਖ ਕੇ ਆਪਣੇ ਰੰਗ ਟੰਗ ਖਾਣ ਪੀਣ ਪੈਣ ਦਾ ਤਰੀਕਾ ਬਦਲ ਲੈਂਦੇ ਹਨ ਪਰ ਨਹੀਂ ਹਮੇਸ਼ਾ ਸਾਦਾ ਖਾਓ ਸਾਦਾ ਪਹਿਨੋ ਕਿਉਂਕਿ ਲੋਕ ਵਖਾਵੇ ਦੇ ਵਿੱਚ ਕੁਝ ਵੀ ਨਹੀਂ ਰੱਖਿਆ ਸਾਦਗੀ ਦੇ ਵਿੱਚ ਹੀ ਸੁੱਖ ਹੈ ਤੇ ਵਖਾਵੇ ਦੇ ਵਿੱਚ ਸਿਰਫ ਦੁੱਖ ਚਿੰਤਾਵਾਂ ਪਰੇਸ਼ਾਨੀਆਂ ਟੈਨਸ਼ਨਾਂ ਹਨ ਬਸ ਆਪਾਂ ਸਾਦਗੀ ਨੂੰ ਅਪਣਾਉਣਾ ਹੈ ਸਮਝਦਾਰੀ ਸੰਜਮ ਦੇ ਨਾਲ ਚੱਲਣਾ ਹੈ ਤਾਂ ਦੇਖਣਾ ਕਦੇ ਵੀ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਆ ਸਕਦੀ ਤੇ ਦੂਸਰੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਹਨ ਜਦੋਂ ਵੀ ਕਾਦ ਦੇ ਵਿੱਚ ਪੈਸਾ ਆਉਂਦਾ ਹੈ ਜਾਂ ਕੋਈ ਚੀਜ਼ ਆਉਂਦੀ ਹੈ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰੋ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਤੁਸੀਂ ਇਹ ਦਾਤ ਮੈਨੂੰ ਬਖਸ਼ੀ ਸੱਚੇ ਪਾਸ਼ਾ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਜਦੋਂ ਵੀ ਆਪਣਾ ਕੰਮਕਾਰ ਕਰਦੇ ਹਾਂ ਕੋਈ ਕਿਰਤ ਜੋ ਤੁਹਾਨੂੰ ਮਾਲਕ ਨੇ ਬਖਸ਼ੀ ਹੈ ਉਹਨੂੰ ਸ਼ੁਰੂ ਕਰਨ ਲੱਗ ਗਿਆ ਮਾਲਕ ਦਾ ਸ਼ੁਕਰਾਨਾ ਕਰਨਾ ਪਾਸ਼ਾ ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਜੇ ਦੇ ਨਾਲ ਮੇਰੇ ਕਾਰ ਦਾ ਗੁਜ਼ਾਰਾ ਚੱਲਦਾ ਹੈ ਆਪਣੀ ਕੀਤੀ ਹੋਈ ਹੱਕ ਦੀ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਾ ਸੰਬੰਧ ਜ਼ਰੂਰ ਕੱਢੋ ਜੇਕਰ ਆਪਾਂ ਇਮਾਨਦਾਰੀ ਦੇ ਨਾਲ ਦਾ ਸੰਬੰਧ ਕੱਢਦੇ ਹਾਂ ਸਾਡੇ ਕਾਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦਾ ਘਾਟਾ ਨਹੀਂ ਹੁੰਦਾ ਥੋੜੇ ਵਿੱਚ ਹੀ ਬਰਕਤ ਆ ਰਹਿੰਦੀਆਂ ਹਨ ਇਹ ਗੱਲ ਭਾਵੇਂ ਤੁਸੀਂ ਅਜ਼ਮਾ ਕੇ ਦੇਖ ਲਓ ਪਰ ਜੋ ਲੋਕ ਗੁਰੂ ਦਾ ਹਿੱਸਾ ਖਾਂਦੇ ਹਨ ਉਹ ਫਿਰ ਜਿੰਨਾ ਮਰਜੀ ਕਮਾ ਲੈਣ ਕਾਰ ਦੀ ਪੂਰੀ ਨਹੀਂ ਪੈਂਦੀ ਦੋਖ ਚਿੰਤਾਵਾਂ ਪਰੇਸ਼ਾਨੀਆਂ ਵਾਧੀਆਂ ਹੀ ਜਾਂਦੀਆਂ ਹਨ ਅਤੇ ਜੋ ਵੀ ਸਾਡੀ ਹੱਕ ਸੱਚ ਦੀ ਕਿਰਤ ਕਮਾਈ ਦਾ ਖੱਡਿਆ ਹੋਇਆ ਦਾ ਸੰਬੰਧ ਹੈ ਉਹ ਆਪਾਂ ਗੁਰੂ ਘਰ ਦੀ ਸੇਵਾਵਾਂ 'ਚ ਯੋਗਦਾਨ ਪਾਉਂਦੇ ਹਾਂ ਜੇਕਰ ਸਾਡੇ ਆਸ-ਪਾਸ ਕੋਈ ਵੀ ਲੋੜਵੰਦ ਗਰੀਬ ਭੈਣ ਭਰਾ ਦਿੱਸਦਾ ਹੈ ਨਾ ਉਹਦੇ ਪਾਂਝ ਜ਼ਰੂਰ ਫੜੋ ਉਹਦੀ ਮਦਦ ਕਰੋ ਜੇਕਰ ਅੱਜ ਦੀ ਵੀਡੀਓ ਸੰਗੈ ਤੁਹਾਨੂੰ ਚੰਗੀ ਲੱਗੀ ਤਾਂ ਕਿ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸ਼ੇਖੇ ਫਤਿਹ